ਸੋ ਹਾਂਜੀ ਬਈ, ਅੱਜ ਦੀ ਵੀਡੀਓ ਵਿੱਚ ਵੀ ਆਪਾਂ ਤੁਹਾਨੂੰ ਬੱਕਰੀਆਂ ਦਿਖਾਵਾਂਗੇ। ਮੌੜ ਮੰਡੀ ਵਿਖੇ ਆਪਾਂ ਗਏ ਹਾਂ। ਬੀਟਲ ਬੱਕਰੀਆਂ, ਬੀਟਲ ਬੱਕਰੇ, ਬਹੁਤ ਜ਼ਿਆਦਾ ਮਾਲ ਆ ਜਿਹੜਾ ਮੰਡੀ ਦੇ ਵਿੱਚ ਆਉਂਦਾ, ਤੁਸੀਂ ਦੇਖ ਸਕਦੇ ਹੋ। ਬੱਕਰੇ ਬਹੁਤ ਜ਼ਿਆਦਾ ਆਉਂਦੇ ਬੀਟਲ, ਤੁਸੀਂ ਦੇਖ ਸਕਦੇ ਹੋ ਵੀਡੀਓ, ਚੰਗੇ ਬੱਕਰੇ ਆ। ਤੇ ਬਾਕੀ ਖਾਣ ਪੀਣ ਵਾਲੀਆਂ ਦੁਕਾਨਾਂ ਆ ਗਈਆਂ ਤੇ ਬੱਕਰੀਆਂ ਦੇ ਹਾਰ ਸ਼ਿੰਗਾਰ ਵਾਲੀਆਂ ਦੁਕਾਨਾਂ ਆ ਗਈਆਂ, ਪਟੇ ਪੁਟੇ ਗਲ 'ਚ ਪਾਉਣ ਲਈ, ਗਾਨੀਆਂ ਲੈਣੀਆਂ, ਸਾਰਾ ਕੁਝ ਮਿਲ ਜਾਂਦਾ ਮੰਡੀ ਤੋਂ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਬਰਬਰੀ, ਬੀਟਲ, ਬਾਕੀ ਭੇਡਾਂ ਆ ਗਈਆਂ, ਸਾਰੇ ਜਾਨਵਰ ਹੀ ਜਿਹੜੇ ਆਉਂਦੇ ਆ ਮੰਡੀ ਤੇ। ਤੇ ਜੇਕਰ ਕਿਸੇ ਨੇ ਬੱਕਰੀਆਂ ਜਾਂ ਬੱਕਰੇ ਖਰੀਦਣੇ ਨੇ, ਤੁਸੀਂ ਮੰਡੀ ਤੇ ਆ ਕੇ ਖਰੀਦ ਸਕਦੇ ਹੋ। ਵੀਰਵਾਰ ਨੂੰ ਮੰਡੀ ਲੱਗਦੀ ਆ ਮੌੜ ਮੰਡੀ ਵਿਖੇ। ਬਾਕੀ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਇੱਕ ਡੌਗ ਸੇਲ ਵਾਸਤੇ ਲੈ ਕੇ ਆਏ ਬਾਈ, ਕਲਚਰ ਪਾਉਣ ਦਾ ਮੇਲ ਆ ਇਹ, ਤੇ ਪੈਂਤੀ ਸੌ ਰੁਪਈਆ ਰੇਟ ਕਰਦੇ ਬਾਈ ਇਹਦਾ। ਤੇ ਜੇਕਰ ਕਿਸੇ ਨੇ ਇਹ ਖਰੀਦਣਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਬੱਚਾ ਜਿਹੜਾ ਖਰੀਦ ਸਕਦੇ ਹੋ। ਪੈਂਤੀ ਸੌ ਰੁਪਈਆ ਰੇਟ ਆ ਤੇ ਕਲਚਰ ਪਾਉਣ ਜਿਹੜੀ ਨਸਲ ਹੈ ਇਹਦੀ, ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਬਹੁਤ ਵਧੀਆ ਡੌਗ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਜੇਕਰ ਹੋਰ ਵੀ ਤੁਸੀਂ ਡੌਗ ਖਰੀਦਣੇ, ਤੁਸੀਂ ਮੰਡੀ ਤੇ ਆ ਸਕਦੇ ਹੋ। ਤੇ ਇਸ ਤੋਂ ਅੱਗੇ ਆ ਗਈਆਂ ਜੀ ਮੁਰਗੀਆਂ, ਅੰਡਿਆਂ ਵਾਲੀਆਂ ਮੁਰਗੀਆਂ ਆ ਗਈਆਂ, ਵਿੱਚੇ ਬੱਚੇ ਆ ਛੋਟੇ, ਸੀਲ ਮੁਰਗੇ ਆ ਗਏ। ਇੱਧਰ ਆ ਮੁਰਗੀਆਂ ਅੰਡਿਆਂ ਵਾਲੀਆਂ, ਆਰ ਆਈ ਆਰ ਤੇ ਬਲੈਕ ਐਸਟਰਲੋਜ, ਸਾਰੇ ਤਰ੍ਹਾਂ ਦੀਆਂ ਮੁਰਗੀਆਂ। ਪੰਜ ਪੰਜ ਸੌ ਰੇਟ ਆ ਬਾਈ ਕਹਿੰਦਾ ਸੀ। ਬਾਕੀ ਨਗਾਂ ਦੇ ਹਿਸਾਬ ਨਾਲ ਅਲੱਗ-ਅਲੱਗ ਰੇਟ ਆ ਸਾਰਿਆਂ ਦਾ। ਤੇ ਜੇਕਰ ਕਿਸੇ ਨੇ ਇਹ ਵੀ ਖਰੀਦਣੀ ਆ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਮੁਰਗੀਆਂ ਖਰੀਦ ਸਕਦੇ ਹੋ। ਬਾਕੀ ਮੁਰਗੀਆਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਛੋਟੀਆਂ ਮੁਰਗੀਆਂ ਵੀ ਹੈਗੀਆਂ ਤੇ ਇੱਧਰ ਆ ਗਈਆਂ ਵੱਡੀਆਂ ਮੁਰਗੀਆਂ, ਇਹ ਅੰਡੇ ਲਾਉਂਦੀਆਂ। ਤੇ ਸੀਲ ਮੁਰਗੀਆਂ ਵਿੱਚ ਇਹ ਮੁਰਗੇ ਆ ਸੀਲ। ਤੇ ਇੱਧਰ ਆ ਗਈ ਇੱਕ ਬੀਟਲ ਬੱਕਰੀ ਕਾਲੇ ਰੰਗ ਦੇ ਵਿੱਚ ਤੇ ਦੋ ਬੱਚੇ ਆ ਇਹਦੇ ਮਗਰ, ਤੇ ਇਹ ਵੀ ਚੰਗੀ ਬੱਕਰੀ ਹੈ ਤੇ ਮਾਲਕ ਕੋਲੇ ਹੈ ਨਹੀਂ, ਇਸ ਕਰਕੇ ਆਪਾਂ ਨੰਬਰ ਜਿਹੜਾ ਨਹੀਂ ਦਿੱਤਾ। ਤੇ ਇੱਧਰ ਆ ਗਏ ਸੀਲ ਮੁਰਗੇ ਮੁਰਗੀਆਂ, ਇਹ ਵੀ ਪਿਓਰ ਨਸਲ ਦੇ ਵਿੱਚ ਆ। ਇੱਧਰ ਆਰ ਆਈ ਆਰ ਮੁਰਗੇ ਆ ਗਏ ਤੇ ਇੱਧਰ ਆ ਗਏ ਕਬੂਤਰ, ਇਹ ਵੀ ਚੰਗੀ ਨਸਲ ਦੇ ਕਬੂਤਰ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੇ ਕਬੂਤਰ ਰੱਖਦੇ ਉਹਨਾਂ ਨੂੰ ਪਤਾ ਹੁੰਦਾ ਇਹਨਾਂ ਦੀ ਨਸਲਾਂ ਦਾ। ਬਹੁਤ ਚੰਗੇ ਕਬੂਤਰ ਬਾਈ ਸੇਲ ਵਾਸਤੇ ਲੈ ਕੇ ਆਉਂਦੇ ਆ। ਤੇ ਇੱਧਰ ਫੇਰ ਆਰ ਆਈ ਆਰ ਮੁਰਗੇ ਆ ਗਏ। ਤੇ ਹਰੇਕ ਮੰਡੀ ਤੇ ਆਉਂਦੇ ਆ ਜਾਨਵਰ ਲੈ ਕੇ ਬਾਈ, ਕਬੂਤਰ, ਮੁਰਗੇ, ਮੁਰਗੀਆਂ, ਸਾਰੇ ਤਰ੍ਹਾਂ ਦੇ ਜਾਨਵਰ ਇਹਨਾਂ ਕੋਲ ਹੁੰਦੇ ਆ। ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜਾਨਵਰ ਜਿਹੜੇ ਆ ਖਰੀਦ ਸਕਦੇ ਹੋ। ਤੇ ਬਾਕੀ ਮੰਡੀ ਤੇ ਆ ਕੇ ਵੀ ਜਾਨਵਰ ਖਰੀਦਣਾ ਤਾਂ ਆ ਸਕਦੇ ਹੋ। ਇਸ ਤੋਂ ਬਾਅਦ ਫਿਰ ਬੀਟਲ ਬੱਕਰੀਆਂ ਆ ਗਈਆਂ ਤੇ ਆਹ ਦੋ ਪਹਾੜੀ ਬੱਕਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ, ਪੱਠਾਂ ਦੋ ਛੋਟੀਆਂ, ਤੇ ਇਹ ਵੀ ਸੇਲ ਵਾਸਤੇ ਆ। ਤੇ ਦੋਨਾਂ ਦਾ ਰੇਟ ਬਾਈ ਕਹਿੰਦਾ ਚੌਦਾਂ ਹਜ਼ਾਰ ਰੁਪਈਆ ਮੁੱਲ ਕਰਦਾ ਬਾਈ।
ਬਹੁਤ ਚੰਗੀਆਂ ਪੱਠਾਂ ਤੁਸੀਂ ਦੇਖ ਸਕਦੇ ਹੋ ਚਿੱਟੇ ਰੰਗ ਦੇ ਵਿੱਚ। ਤੇ ਆ ਵੀ ਇੱਕ ਬਰਬਰੀ ਪੱਠ ਆ, ਖੀਰੀ ਪੱਠ ਆ ਜੇ, ਤੇ ਗੱਭਣ ਆ ਦੋ ਮਹੀਨਿਆਂ ਦੀ, ਦੋ ਢਾਈ ਮਹੀਨਿਆਂ ਦੀ ਗੱਭਣ। ਤੇ ਇਹ ਵੀ ਸਕਰੀਨ ਤੇ ਨੰਬਰ ਚੱਲੀ ਜਾਂਦਾ। ਚੰਗੀ ਬਰਬਰੀ ਪੱਠ ਤੁਸੀਂ ਦੇਖ ਸਕਦੇ ਹੋ ਚਿੱਟੇ ਰੰਗ ਦੇ ਵਿੱਚ, ਸਿੰਗਾਂ ਵਾਲੀ ਬੱਕਰੀ ਹੈ। ਤੇ ਇਹ ਵੀ ਜੇਕਰ ਕਿਸੇ ਨੇ ਖਰੀਦਣੀ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਕੁਆਲਿਟੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਤੇ ਇੱਧਰ ਵੀ ਪਹਾੜੀ ਬੱਕਰਾਂ ਆ ਗਈਆਂ। ਇਹ ਦੋ ਬੱਕਰੀਆਂ ਦੋ ਤਿੰਨ ਤਿੰਨ ਮਹੀਨੇ ਦੀਆਂ ਗੱਭਣਾਂ ਇਹ ਵੀ। ਇਹਨਾਂ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਇਹ ਥੋੜ੍ਹੀ ਘੱਟ ਕੁਆਲਿਟੀ ਦੀਆਂ। ਤੇ ਇਹ ਬਾਈ ਕਹਿੰਦੇ ਮਾਲ ਹੈ ਨਹੀਂਗਾ ਤੇ ਮੰਡੀ ਤੇ ਹੀ ਸੇਲ ਕਰਨੀ ਹੈ। ਤੇ ਬਹੁਤ ਜ਼ਿਆਦਾ ਬੱਕਰੀਆਂ ਜਿਹੜੀਆਂ ਮੰਡੀ ਦੇ ਵਿੱਚ ਆਉਂਦੀਆਂ। ਤੇ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਸਾਜ ਸਮਾਨ ਵਾਲੀਆਂ ਦੁਕਾਨਾਂ, ਹਾਰ ਸ਼ਿੰਗਾਰ ਬੱਕਰੀਆਂ ਦਾ ਤੇ ਕਾਟੂ ਮਾਲ, ਦੇਸੀ ਬੱਕਰੀਆਂ, ਸਾਰੇ ਤਰ੍ਹਾਂ ਦੀਆਂ ਬੱਕਰੀਆਂ ਜਿਹੜੀਆਂ ਮੰਡੀ ਦੇ ਵਿੱਚ ਆਉਂਦੀਆਂ। ਤੇ ਆ ਵੀ ਤਿੰਨ ਬਰਬਰੀਆਂ ਵੀ ਲੋ ਕੁਆਲਿਟੀ ਦੇ ਵਿੱਚ, ਇੱਕ ਕੁਆਲਿਟੀ ਚੰਗੀ ਦੀ ਬੱਕਰੀ ਵਿੱਚ ਆਲੜੀ ਚਿੱਟੇ ਰੰਗ ਵਾਲੀ। ਤੇ ਬਾਕੀ ਇਹ ਵੀ ਸੇਲ ਵਾਸਤੇ ਆ। ਤੇ ਬਹੁਤ ਜ਼ਿਆਦਾ ਜਾਨਵਰ ਜਿਹੜੇ ਆਉਂਦੇ ਆ। ਤੇ ਇੱਧਰ ਬੱਕਰੀਆਂ ਦੀਆਂ ਖੁਰਨੀਆਂ, ਪਾਣੀ ਗਰਮ ਕਰਨ ਵਾਲੀਆਂ ਟੈਂਕੀਆਂ, ਫੌੜੇ, ਚੁੱਲ੍ਹਾ। ਤੇ ਜੇਕਰ ਇਹ ਵੀ ਕਿਸੇ ਨੇ ਖਰੀਦਣੇ, ਆਪਣੇ YouTube channel ਤੇ ਵੀਡੀਓ ਪਈ ਆ, ਉੱਤੇ ਨੰਬਰ ਦਿੱਤਾ ਆਪਾਂ ਬਾਈਆਂ ਦਾ। ਤੇ ਪਿੰਜਰੇ, ਛੋਟੇ ਪਿੰਜਰੇ, ਵੱਡੇ, ਚਿੜੀਆਂ ਕਬੂਤਰ ਰੱਖਣ ਵਾਸਤੇ ਖੁਰਨੀਆਂ ਸਾਰੇ ਤਰ੍ਹਾਂ ਦੀਆਂ, ਛੋਟੀਆਂ ਵੱਡੀਆਂ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਬਹੁਤ ਵਧੀਆ ਖੁਰਨੀਆਂ ਜਿਹੜੀਆਂ ਤਿਆਰ ਕਰਦੇ ਆ ਬਾਈ। ਤੇ ਆਪਣੇ YouTube channel ਤੇ ਵੀਡੀਓ ਪਈ ਆ, ਉੱਤੇ ਜਾ ਕੇ ਤੁਸੀਂ ਦੇਖ ਸਕਦੇ ਵੀਡੀਓ, ਨਾਲੇ ਨੰਬਰ ਆਪਾਂ ਦਿੱਤਾ ਹੋਇਆ। ਧੰਨਵਾਦ।